ਹਾਂਜੀ students, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ students ਆਪਾਂ ਜਿਹੜੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ students ਦੇ ਲਈ ਸਮੈਸਟਰ ਛੇਵੀਂ ਦੀ ਡੇਟ ਸ਼ੀਟ ਲੈ ਕੇ ਆਏ ਹਾਂ। ਸੋ ਪ੍ਰਾਈਵੇਟ ਵਾਲਿਆਂ ਦੇ ਆਪਣੇ ਡੇਟ ਸ਼ੀਟ ਤੇ ਡਿਸਟੈਂਸ ਐਜੂਕੇਸ਼ਨ ਵਾਲਿਆਂ ਦੀ ਡੇਟ ਸ਼ੀਟ ਜਾਂ ਉਹਨਾਂ ਦੇ ਵਿੱਚੋਂ ਜਿਹੜੇ ਐਡੀਸ਼ਨਲ ਨੇ ਜਾਂ ਇੰਪਰੂਵਮੈਂਟ ਨੇ, ਉਹਨਾਂ ਦੀ ਅਲੱਗ ਵੀਡੀਓ ਅਪਲੋਡ ਕਰ ਰੱਖੀ ਹੈ। ਹੁਣ ਆਪਾਂ ਕਰਾਂਗੇ ਰੈਗੂਲਰ ਵਾਲਿਆਂ ਦੀ। ਰੈਗੂਲਰ students ਨੇ ਜਿਹੜੇ, ਉਹਨਾਂ ਦੀ ਇਹ ਡੇਟ ਸ਼ੀਟ ਹੈ। ਤੇ students, ਚੈਨਲ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਸ ਚੈਨਲ ਤੇ ਆਪਾਂ ਤੁਹਾਡੇ previous year question paper with important topics ਦੇ ਨਾਲ ਜਿਹੜੀ ਤੁਹਾਡੀ ਤਿਆਰੀ ਕਰਵਾਵਾਂਗੇ। ਹਾਂਜੀ, ਟਾਈਮਿੰਗ ਹੈਗੇ ਡੇਢ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਦਾ ਪੇਪਰ ਦੀ ਟਾਈਮਿੰਗ ਆ ਤੇ ਤੇਰਾਂ ਮਈ ਤੋਂ ਪੇਪਰ ਸ਼ੁਰੂ ਹੋਣ ਜਾ ਰਹੇ ਨੇ ਇਹ ਕੇਵਲ। ਹਾਂਜੀ, ਇਹ ਵਾਲੀ ਡੇਟ ਸ਼ੀਟ ਜਿਹੜੇ ਰੈਗੂਲਰ ਤੇ ਰੈਗੂਲਰ ਬੱਚਿਆਂ ਦੇ ਜਿਹੜੇ ਰੀਪੇਅਰ ਆ ਜਾਂ ਸਪੈਸ਼ਲ ਚਾਂਸ ਜਾਂ ਇੰਪਰੂਵਮੈਂਟ ਆ, ਉਹਨਾਂ ਲਈ ਹੈ। ਹਾਂਜੀ, ਤੇਰਾਂ ਮਈ ਤੋਂ ਤੁਹਾਡੇ ਪੇਪਰ ਸ਼ੁਰੂ ਨੇ। ਤੇਰਾਂ ਮਈ ਨੂੰ ਹੈਗਾ ਸੋਸ਼ੀਓਲੋਜੀ ਦਾ ਪੇਪਰ, ਟਾਈਮਿੰਗ ਹੈਗਾ ਡੇਢ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ। ਸੋਸ਼ੀਓਲੋਜੀ ਦਾ ਪੇਪਰ ਆ ਫਸਟ ਤੇ rural development, functional English, home management, office management, tax procedure, principle and practice of insurance। ਤੇ ਪੰਦਰਾਂ ਮਈ ਨੂੰ ਹੈਗਾ journalism and mass communication, fashion design, religion, agro service paper, advertising, sales promotion and sales management, tour and travel management paper, women study, ਪੰਦਰਾਂ ਮਈ ਨੂੰ ਇਹ। ਤੇ ਉੱਨੀ ਮਈ ਨੂੰ ਹੈਗਾ ਪੰਜਾਬੀ ਕੰਪਲਸਰੀ ਦਾ ਪੇਪਰ, ਪੰਜਾਬੀ ਕੰਪਲਸਰੀ, ਮੁੱਢਲਾ ਗਿਆਨ, ਪੰਜਾਬੀ ਕੰਪਲਸਰੀ ਤੇ ਐਲੀਮੈਂਟਰੀ ਪੰਜਾਬੀ ਫੋਰਨ ਵਿਦਿਆਰਥੀਆਂ ਲਈ ਤਾਂ। ਤੇ ਬਾਈ ਮਈ ਨੂੰ ਹੈਗਾ paper history, history of Punjab, psychology, mathematics, philosophy। ਤੇ ਚੌਵੀ ਮਈ ਨੂੰ ਹੈਗਾ paper political science, tabla, Indian classical dance, dramatic art, statistics paper, police administration। ਤੇ ਸਤਾਈ ਮਈ ਨੂੰ ਪੇਪਰ ਹੈਗਾ geography paper ਵੀਹ, musical, computer science, computer application, linguistics paper, information technology, ਗੁਰਮਤਿ ਸੰਗੀਤ। ਉਨੱਤੀ ਮਈ ਨੂੰ ਪਬਲਿਕ ਐਡ, ਹੋਮ ਸਾਇੰਸ ਤੇ music, history of art, physical education। ਦੋ ਜੂਨ ਨੂੰ ਪੇਪਰ ਹੈਗਾ ਇੰਗਲਿਸ਼ ਕਮਿਊਨੀਕੇਸ਼ਨ ਦਾ। ਪੰਜ ਜੂਨ ਨੂੰ ਪੇਪਰ ਹੈਗਾ ਪੰਜਾਬੀ literature, Hindi literature, English literature, Urdu, Sanskrit। ਤੇ ਨੌ ਜੂਨ ਨੂੰ ਪੇਪਰ ਹੈਗਾ ਮੈਥਮੈਟਿਕਸ ਪੇਪਰ ਫੋਰ। ਬਾਰਾਂ ਜੂਨ ਨੂੰ ਹੈਗਾ economics, defence strategy, fine art, folk art and culture, education। ਤੇ ਚੌਦਾਂ ਜੂਨ ਨੂੰ ਪੇਪਰ ਮੈਥਮੈਟਿਕਸ ਤੇ ਸੋਲਾਂ ਜੂਨ ਨੂੰ ਪੇਪਰ ਸਟੈਟਿਕਸ, ਕੋਸਮੈਟੋਲੋਜੀ ਮੈਟਾਲੋਜੀ ਤੇ ਐਗਰੋ ਸਰਵਿਸ, ਇਹ ਵਾਲਾ ਪੇਪਰ ਨੇ। ਸੋ ਇਹ ਤੁਹਾਡੀ ਡੇਟ ਸ਼ੀਟ। Thanks.